ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀ ਫੇਸਬੁੱਕ ਫੈਮਿਲੀ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਇਹ ਜਿਹੜੀ ਸੂਈ ਹੁੰਦੀ ਆ ਆਪਣੀ, ਹੈ ਨਾ, ਘਰੇ ਕੋਈ ਵੀ ਜਿਹੜੀ ਕੱਪੜੇ ਸੀਣ ਵਾਲੀ ਸੂਈ ਹੁੰਦੀ ਆ, ਉਹਦੇ ਵਿੱਚ ਆਪਾਂ ਤੁਹਾਨੂੰ ਧਾਗਾ ਪਾਉਣ ਦਾ ਇੰਨਾ ਕੁ ਸੌਖਾ ਤਰੀਕਾ ਦੱਸਾਂਗੇ ਨਾ ਦੋਸਤ। ਕਦੀ ਕਦੀ ਕੀ ਹੁੰਦਾ ਹੈ ਕਿ ਬਜ਼ੁਰਗਾਂ ਦੀ ਜਿਹੜੀ ਨਿਗਾਹ ਆ, ਹੈ ਨਾ, ਉਹ ਹੁੰਦੀ ਹੈ ਘੱਟ, ਤੇ ਜਾਂ ਫਿਰ ਉੱਦਾਂ ਵੀ ਕਿਸੇ ਬੰਦੇ ਦੀ, ਹੈ ਨਾ, ਨਿਗਾਹ ਜਿਹੜੀ ਆਈਸਾਈਟ ਜਿਹੜੀ ਆ ਉਹ ਘੱਟ ਹੁੰਦੀ ਆ। ਤੇ ਦੋਸਤੋ, ਜਿਹੜਾ ਤਰੀਕਾ ਮੈਂ ਲੈ ਕੇ ਆਇਆ ਵਾਂ ਸੂਈ 'ਚ ਧਾਗਾ ਪਾਉਣ ਦਾ, ਬਹੁਤ ਹੀ ਸੌਖਾ ਆ। ਉਹ ਜਿਹਦੀ ਨਿਗਾਹ ਵੀ ਘੱਟ ਹੋਵੇ, ਭਾਵੇਂ ਆਈਸਾਈਟ ਘੱਟ ਹੋਵੇ, ਉਹ ਵੀ ਬੰਦਾ ਜਿਹੜਾ ਵਾ ਬੜੀ ਆਸਾਨੀ ਦੇ ਨਾਲ ਜਿਹੜਾ ਵਾ ਸੂਈ ਦੇ ਵਿੱਚ ਧਾਗਾ ਪਾ ਸਕਦਾ ਹੈ। ਤੇ ਉਹ ਕਿਵੇਂ ਪਾ ਸਕਦਾ ਆ, ਉਹ ਮੈਂ ਤੁਹਾਨੂੰ ਦੱਸਦਾ ਆ। ਸੂਈ 'ਚ ਸਭ ਤੋਂ ਸੌਖੇ ਤਰੀਕੇ ਨਾਲ ਧਾਗਾ ਪਾਉਣ ਦੀ ਜਿਹੜੀ ਟ੍ਰਿਕ ਆ, ਉਹਦੇ ਲਈ ਤੁਹਾਨੂੰ ਚਾਹੀਦਾ ਵਾ ਇੱਕ ਖਾਲੀ ਪੇਪਰ ਹੁੰਦਾ ਵਾ, ਹੈ ਨਾ, ਆਪਾਂ ਕੋਈ ਕਾਪੀ ਦਾ ਪੇਪਰ ਹੋ ਸਕਦਾ ਹੈ ਜਾਂ ਕੋਈ ਵੀ ਪੇਪਰ, ਤੁਸੀਂ ਚਾਹੋ ਤਾਂ ਤੁਸੀਂ ਨਿਊਜ਼ ਪੇਪਰ ਵੀ ਲੈ ਸਕਦੇ ਹੋ। ਤੇ ਇੱਕ ਆਪਣੇ ਕੋਲ ਸੂਈ ਆ ਤੇ ਇੱਕ ਆਪਣੇ ਕੋਲ ਜਿਹੜੀ ਸੀਜ਼ਰ ਆ ਦੋਸਤੋ, ਕੈਂਚੀ, ਠੀਕ ਹੈ ਨਾ, ਇਹ ਚਾਹੀਦੀ ਆ। ਤੁਸੀਂ ਵੇਖ ਸਕਦੇ ਹੋ ਕਿ ਆਪਾਂ ਇੱਕ ਵਾਈਟ ਜਿਹੜਾ ਵਾ ਪੇਪਰ ਲੈ ਲਿਆ ਵਾ, ਠੀਕ ਹੈ ਨਾ। ਉਹਦੇ ਲਈ ਆਪਾਂ ਵਾਈਟ ਵਾਲ ਦੇ ਪਿੱਛੇ ਆ ਗਏ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਜਿਹੜੀ ਸਮਝ ਆ ਸਕੇ, ਠੀਕ ਹੈ ਨਾ। ਇਹਨੂੰ ਤੁਸੀਂ ਅੱਧ ਵਿਚਾਲਿਓਂ ਜਿਹੜਾ ਵਾ ਫੋਲਡ ਕਰ ਲੈਣਾ ਵਾ ਇਸ ਤਰੀਕੇ ਦੇ ਨਾਲ ਬਿਲਕੁਲ, ਠੀਕ ਹੈ ਨਾ। ਤੇ ਇਹ ਬਹੁਤ ਜਿਹੜਾ ਵੱਡਾ ਆ, ਤੇ ਇਹਨੂੰ ਆਪਾਂ ਅੱਧਾ ਜਿਹੜਾ ਵਾ ਆਪਣੀ ਸੀਜ਼ਰ ਦੀ ਮਦਦ ਦੇ ਨਾਲ ਜਿਹੜਾ ਵਾ ਕੱਟ ਲਵਾਂਗੇ। ਇਹ ਹੁਣ ਆਪਣਾ ਜਿਹੜਾ ਬਿਲਕੁਲ ਛੋਟਾ ਵਧੀਆ ਤਰੀਕੇ ਨਾਲ ਜਿਹੜਾ ਵਾ ਬਣ ਗਿਆ ਵਾ। ਤੇ ਹੁਣ ਦੋਸਤੋ, ਜਿਹੜਾ ਆਪਣਾ ਕੋਈ ਵੀ ਜਿਹੜੀ ਆਪਣੀ ਰੀਲ ਆ, ਹੈ ਨਾ, ਤੇ ਉਹਦਾ ਜਿਹੜਾ ਧਾਗਾ ਹੋਊਗਾ, ਆਪਾਂ ਇਹਨੂੰ ਇਹਦੇ ਵਿਚਾਲੇ ਜਿਹੜਾ ਵਾ ਫਸਾ ਲਵਾਂਗੇ। ਇਹ ਦੇਖੋ ਦੋਸਤੋ, ਬਿਲਕੁਲ ਇਸੇ ਤਰ੍ਹਾਂ ਇਹ ਆਪਾਂ ਜਿਹੜਾ ਹੁਣ ਧਾਗਾ ਆ, ਅੱਧਾ ਇੱਧਰ ਤੇ ਅੱਧਾ ਇੱਧਰ ਹੋ ਗਿਆ, ਠੀਕ ਹੈ ਨਾ। ਵਾਲੀ ਡਾਇਰੈਕਸ਼ਨ 'ਚ ਆਪਾਂ ਇਹਨੂੰ ਲੈ ਆਂਦਾ ਵਾ ਤੇ ਇਹਨੂੰ ਹੁਣ ਆਪਾਂ ਇੱਥੋਂ ਅੱਧਾ ਜਿਹੜਾ ਵਾ ਕੱਟ ਦੇਵਾਂਗੇ ਤਿਰਛਾ। ਇਹ ਦੇਖੋ ਦੋਸਤੋ, ਇਹਨੂੰ ਆਪਾਂ ਤਿਰਛਾ ਜਿਹੜਾ ਵਾ ਐਂ ਕੱਟ ਦੇਵਾਂਗੇ, ਠੀਕ ਹੈ ਨਾ। ਇੱਦਾਂ ਕੱਟਣ ਤੋਂ ਬਾਅਦ ਆਪਾਂ ਇਹਨੂੰ ਕਰ ਲੈਣਾ ਵਾ ਬਿਲਕੁਲ ਪੁੱਠਾ, ਠੀਕ ਹੈ ਨਾ ਦੋਸਤੋ। ਇੱਦਾਂ ਕੱਟਣ ਤੋਂ ਬਾਅਦ ਆਪਾਂ ਇਹਨੂੰ ਫਿਰ ਤੋਂ ਜਿਹੜਾ ਵਾ ਥੱਲਿਓਂ ਦੀ ਇਹਨੂੰ ਕੱਟ ਦੇਵਾਂਗੇ। ਤੇ ਇਹ ਬਿਲਕੁਲ ਜਿਹੜਾ ਵਾ ਹੁਣ ਆਪਣੀ ਨੋਕ ਜਿਹੜੀ ਆ ਤਿੱਖੀ ਬਣ ਚੁੱਕੀ ਆ। ਤੇ ਹੁਣ ਕੀ ਕਰਨਾ ਵਾ ਆਪਾਂ ਦੋਸਤੋ, ਇਸ ਤੋਂ ਬਾਅਦ ਆਪਣੀ ਜਿਹੜੀ ਸੂਈ ਆ ਉਹ ਲੈ ਲੈਣੀ ਆ ਤੇ ਸੂਈ ਦੇ ਵਿੱਚ ਇਹਨੂੰ ਆਪਾਂ ਜਿਹੜਾ ਵਾ ਨੋਕਾ, ਆਪਾਂ ਪੇਚ ਦਾ ਨੁੱਕਾ ਆ ਪਾ ਦੇਵਾਂਗੇ। ਤੇ ਤੁਸੀਂ ਦੇਖ ਸਕਦੇ ਹੋ ਕਿ ਬੜੇ ਹੀ ਆਸਾਨੀ ਜਿਹੇ ਤਰੀਕੇ ਦੇ ਨਾਲ ਜਿਹੜਾ ਵਾ ਆਪਣਾ ਜਿਹੜਾ, ਤੇ ਇਹਨੂੰ ਤੁਸੀਂ ਅੱਗੋਂ ਜਿਹੜਾ ਵਾ ਬਾਅਦ 'ਚੋਂ ਪਾੜ ਕੇ ਥੋੜ੍ਹਾ ਜਿਹਾ ਇਹਨੂੰ ਜਦੋਂ ਪਾੜੋਗੇ ਤੇ ਆਪਣਾ ਜਿਹੜਾ ਧਾਗਾ ਆ ਬਿਲਕੁਲ ਬਾਹਰ ਨਿਕਲ ਆਏਗਾ। ਤੇ ਧਾਗੇ ਨੂੰ ਆਪਾਂ ਇੱਦਾਂ ਖਿੱਚ ਸਕਦੇ ਹਾਂ ਤੇ ਬਾਅਦ ਵਿੱਚ ਜਿਹੜਾ ਆਪਣਾ ਕਾਗਜ਼ ਆ ਉਹ ਆਪਾਂ ਇਹਨੂੰ ਕੱਢ ਸਕਦੇ ਹਾਂ। ਤੇ ਇਹ ਦੇਖੋ ਦੋਸਤੋ, ਜਿੱਦਾਂ ਕਿ ਆਪਣੀ ਸੂਈ 'ਚ ਜਿਹੜਾ ਧਾਗਾ ਆ ਉਹ ਪੈ ਚੁੱਕਾ ਆ ਬੜੇ ਹੀ ਸੌਖੇ ਤਰੀਕੇ ਦੇ ਨਾਲ। ਤੇ ਜੇਕਰ ਜਿਹੜਾ ਵਾ ਆਪਣੀਆਂ ਰੀਲਾਂ ਹੁੰਦੀਆਂ ਵਾ, ਹੈ ਨਾ, ਤੇ ਰੀਲਾਂ ਦੇ ਦੋਸਤੋ ਜਿਹੜਾ ਆਪਣਾ ਜਿਹੜਾ ਰੀਲਾਂ ਵਾਲਾ ਡੱਬਾ ਹੁੰਦਾ ਹੈ ਨਾ, ਉਹਦੇ ਵਿੱਚ ਕੀ ਹੁੰਦਾ ਕਿ ਵਾਹਵਾ ਸਾਰੀਆਂ ਰੀਲਾਂ ਪਈਆਂ ਹੁੰਦੀਆਂ ਤੇ ਆਪਾਂ ਨੂੰ ਕਈ ਵਾਰੀ ਜਿਹੜਾ ਸਿਰਾ ਵਾ ਇੱਕ ਦੂਜੇ ਦੇ ਨਾਲੋਂ ਲੱਭਣ ਨਾਲੋਂ ਨਾ ਉਹ ਆਪਸ ਦੇ ਵਿੱਚ ਉਲਝ ਜਾਂਦੀਆਂ ਵਾ। ਰੀਲਾਂ ਦੇ ਧਾਗੇ ਦੇ ਜਿਹੜੇ ਸਿਰੇ ਹੁੰਦੇ ਆ ਉਹ ਲੱਭਣ 'ਚ ਬਹੁਤ ਹੀ ਜ਼ਿਆਦਾ ਜਿਹੜੀ ਹੈ ਨਾ ਮੁਸ਼ਕਲ ਆਉਂਦੀ ਆ। ਤੇ ਇਹਨੂੰ ਦੋਸਤੋ ਤੁਸੀਂ ਕਿਵੇਂ ਕਰ ਸਕਦੇ ਹੋ, ਬਹੁਤ ਹੀ ਆਸਾਨ ਜਿਹਾ ਤਰੀਕਾ ਵਾ। ਇਹਨੂੰ ਤੁਸੀਂ ਬਿਲਕੁਲ ਚੰਗੀ ਤਰ੍ਹਾਂ ਜਿਹੜਾ ਵਾ ਲਵੇਟ ਦੇਣਾ ਆ, ਠੀਕ ਹੈ ਨਾ। ਤੇ ਇਸ ਤੋਂ ਬਾਅਦ ਜਿਹੜੀ ਆਪਣੀ ਇਹ ਰੀਲ ਹੁੰਦੀ ਹੈ ਨਾ, ਰੀਲ ਦੇ ਆਪਾਂ ਸਾਈਡਾਂ ਤੋਂ ਇਹਦੇ ਨਾਲ, ਇਹਦੀ ਮਦਦ ਦੇ ਨਾਲ ਆਪਾਂ ਇਹਨੂੰ ਟੱਕ ਲਾ ਲਵਾਂਗੇ ਦੋਵਾਂ ਸਾਈਡਾਂ ਤੋਂ ਜਿਹੜਾ ਵਾ ਆਪਾਂ ਇਸ ਤਰ੍ਹਾਂ ਸੀਜ਼ਰ ਦੀ ਮਦਦ ਦੇ ਨਾਲ ਜਿਹੜਾ ਵਾ ਟੱਕ ਲਾ ਲਵਾਂਗੇ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਟੱਕ ਆ ਆਪਣੇ ਦੋਵੇਂ ਲੱਗ ਚੁੱਕੇ ਆ। ਉਹਦੇ ਬਾਅਦ ਤੁਸੀਂ ਜਿਹੜਾ ਆਪਣਾ ਜਿਹੜਾ ਬਿਲਕੁਲ ਇਹਨੂੰ ਕਰਕੇ ਤੇ ਇਹਦੇ ਵਿੱਚ ਤੁਸੀਂ ਇਹਨੂੰ ਅੜਾ ਸਕਦੇ ਜੀ। ਇਹ ਦੇਖੋ ਦੋਸਤੋ, ਇਹ ਜਿਹੜਾ ਹੁਣ ਆਪਣਾ ਜਿਹੜਾ ਵਾ ਇਹ ਤੋਂ ਨਾ ਤੇ ਇਹ ਖੁੱਲ੍ਹੇਗੀ ਰੀਲ ਤੇ ਨਾ ਹੀ ਆਪਣਾ ਜਿਹੜਾ ਸਿਰਾ ਵਾ ਉਹ ਕਦੀ ਵੀ ਗਵਾਚੂਗਾ, ਠੀਕ ਹੈ ਨਾ। ਇਹ ਤੁਹਾਡਾ ਰੀਲ ਵਾਲਾ ਡੱਬਾ ਹੁੰਦਾ, ਜਦੋਂ ਤੁਸੀਂ ਕੱਢੋਗੇ ਤੇ ਇਹਦਾ ਜਿਹੜਾ ਸਿਰਾ ਤੁਹਾਨੂੰ ਉਸੇ ਟਾਈਮ ਜਿਹੜਾ ਦਿਖ ਜੂਗਾ ਤੇ ਤੁਸੀਂ ਇਹਨੂੰ ਬੜੇ ਹੀ ਆਸਾਨੀ ਜਿਹੇ ਤਰੀਕੇ ਦੇ ਨਾਲ ਇੱਥੋਂ ਲਾਹ ਕੇ ਤੇ ਤੁਸੀਂ ਆਪਣਾ ਕੰਮ ਕਰ ਸਕਦੇ ਹੋ। ਸੋ ਜੇ ਤੁਹਾਨੂੰ ਇਹ ਵਾਲੀ ਟ੍ਰਿਕ ਦੋਸਤੋ ਵਧੀਆ ਲੱਗੀ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰਾਂ ਲੋਕਾਂ ਤੱਕ ਵੀ ਜਾ ਸਕੇ। ਤੇ ਇਦਾਂ ਦੀਆਂ ਹੋਰ ਟਿਪਸ ਐਂਡ ਟ੍ਰਿਕਸ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਜੋ ਕਿ ਬਹੁਤ ਹੀ ਵਧੀਆ ਆਊਗੀ। ਤੇ ਉਦੋਂ ਤੱਕ ਆਪਣੀ ਸਿਹਤ ਦਾ ਖਿਆਲ ਰੱਖੋ ਤੇ ਚੜ੍ਹਦੀ ਕਲਾ 'ਚ ਰਹੋ। ਧੰਨਵਾਦ।